Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਮ ਮਜਰਾ। ਦਰਸ਼ਕੋ, ਅੱਜ ਪਿੰਡ ਮਹਿਲ ਕਲਾਂ (ਬਰਨਾਲਾ) ਵਿਖੇ ਜਿੱਥੇ ਬੀਜੇਪੀ ਵੀ ਬੀਬੀ ਹਰਚੰਦ ਕੌਰ ਘਨੌਰੀ, ਉਹਨਾਂ ਕੋਲੋਂ ਇੱਕ ਦਫ਼ਤਰ ਆ ਜਿਹੜਾ ਮਹਿਲ ਕਲਾਂ ਵਿਖੇ ਖੋਲ੍ਹਿਆ ਗਿਆ ਗਾ। ਸੋ ਜਿਹੜਾ ਦਫ਼ਤਰ ਖੋਲ੍ਹਿਆ ਗਿਆ, ਉੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਮਹਿਲ ਕਲਾਂ ਦੇ ਵਿੱਚ। ਸੋ ਜਿਹੜਾ ਅੱਜ ਅਮ, ਕਿਸਾਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਵੀ ਉਹਨਾਂ ਦਾ ਕੀ ਕਹਿਣਾ ਗਾ ਅਤੇ ਬੀਬੀ ਹਰਚੰਦ ਕੌਰ ਘਨੌਰੀ ਜੀ ਨਾਲ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ ਵੀ ਉਹ ਕੀ ਕਹਿ ਰਹੇ ਆ ਅਤੇ ਕਿਸਾਨ ਵੀਰ ਆ, ਉਹਨਾਂ ਦਾ ਕੀ ਮੁੱਦਾ ਗਾ। ਅਮ ਦੋਨੇ ਧਿਰਾਂ ਦੇ ਤੁਹਾਡੇ ਤੱਕ ਜਿਹੜੇ ਬਿਆਨ ਆ ਉਹ ਪਹੁੰਚਾਵਾਂਗੇ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਂਜੀ ਬਾਈ ਜੀ, ਕੀ ਮੰਗ ਆ ਜਿਹੜਾ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਬੀਜੇਪੀ ਦਫ਼ਤਰ ਅੱਗੇ, ਕੀ ਕਾਰਨ ਹੈ?
ਕਾਰਨ ਤਾਂ ਜੀ ਸਾਰੀ ਦੁਨੀਆ ਨੂੰ ਪਤਾ ਗਾ, ਜੋ ਪਿਛਲੇ ਸਾਲਾਂ ਦੇ ਵਿੱਚ ਕ- ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਲੜਿਆ ਕਿਸਾਨੀ ਮੰਗਾਂ ਨੂੰ ਲੈ ਕੇ, ਉਹ ਸਾਰੀ ਦੁਨੀਆ ਨੇ ਦੇਖਿਆ ਵੀ ਜਦੋਂ ਅੰਦੋਲਨ ਇੱਕ ਸਾਲ ਤਿੰਨ ਮਹੀਨੇ ਦੇ ਵਿੱਚ ਜਦੋਂ ਖਤਮ ਹੋਇਆ, ਮੋਦੀ ਸਰਕਾਰ ਨੇ ਗਲਤੀ ਮੰਨੀ। ਉਹਨੇ ਗਲਤੀ ਮੰਨੀ ਵੀ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਤੇ ਉਹਨਾਂ ਨੇ ਲਿਖਤੀ ਚਿੱਠੀ ਦਿੱਤੀ ਮੰਗਾਂ ਬਾਰੇ ਵੀ ਮੈਂ ਤਿੰਨੇ ਜਿਹੜੇ ਕਾਲੇ ਕਾਨੂੰਨ ਆ, ਖੇਤੀ ਕਾਨੂੰਨ ਰਾ- ਵਾਪਸ ਲੈਣਾ, ਤੇ ਦੂਜੀਆਂ ਮੰਗਾਂ ਤੇ ਉਹਨਾਂ ਨੇ ਚਿੱਠੀ ਲਿਖਤੀ ਦਿੱਤੀ। ਪਰ ਉਹ ਜਿਹੜੀ ਚਿੱਠੀ ਦਿੱਤੀ ਸੀ, ਜਿਵੇਂ ਝੂਠੇ ਕੇਸ ਰੱਦ ਕਰਨੇ, ਐਮਐਸਪੀ ਫਸਲਾਂ ਤੇ ਜਿਹੜੀ ਗਾਰੰਟੀ ਕਾਨੂੰਨ ਤੇ ਉਹ ਐਮਐਸਪੀ ਲਾਗੂ ਕਰਨੀ ਆ, ਤੇ ਬਿਜਲੀ ਐਕਟ ਦੋ ਹਜ਼ਾਰ ਵੀਹ ਰੱਦ ਕਰਨਾ, ਕਿਸਾਨਾਂ ਤੇ ਬਣਾਏ ਝੂਠੇ ਕੇਸ ਵਾਪਸ ਲੈਣੇ ਆ, ਉਹ ਤੋਂ ਭਰਾਵੋ ਉਹ ਵਾਅਦਾ ਖਿਲਾਫੀ ਕਰਕੇ ਸਰਕਾਰ ਮੁੱਕਰੀ ਆ। ਇਸ ਕਰਕੇ ਜਦੋਂ ਕੁਝ ਹੋਰ ਜਥੇਬੰਦੀਆਂ ਨੇ ਦਿੱਲੀ ਦੇ ਵਿੱਚ ਅੰਦੋਲਨ ਲਾ- ਅੰਦੋਲਨ ਸ਼ੁਰੂ ਕੀਤਾ ਤਾਂ ਦਿੱਲੀ ਜਾਣ ਤੋਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਰੋਕਿਆ ਗਿਆ, ਬੈਰੀਕੇਡ ਕੀਤੀ ਗਈ, ਲਾਠੀ ਚਾਰਜ ਕੀਤਾ ਗਿਆ, ਕਿੱਲ ਗੱਡੇ ਗਏ ਡਰੋਨਾਂ ਦੇ ਨਾਲ। ਪਹਿਲੀ ਵਾਰ ਅਸੀਂ ਦੇਖਿਆ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਵੀ ਕਿਸਾਨਾਂ ਤੇ ਅੰਨਦਾਤੇ ਤੇ ਡਰੋਨਾਂ ਦੇ ਨਾਲ ਹਮਲੇ ਕੀਤੇ ਗਏ, ਗੱਡੀਆਂ ਦੀ ਭੰਨ ਤੋੜ ਕੀਤੀ ਆ ਸਾਡੀਆਂ ਦੀ, ਤੇ ਸ਼ੁਭਕਰਨ ਬੱਲੋ ਦਾ ਸਾਡਾ ਨੌਜਵਾਨ ਜਿਹੜਾ ਸ਼ੀ- ਅਹ ਕਿਸਾਨ ਵੀਰ ਸੀ, ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਤੇ ਸੈਂਕੜੇ ਕਿਸਾਨ ਜ਼ਖਮੀ ਕੀਤੇ ਆ। ਅੱਜ ਅਸੀਂ ਉਹੀ ਮੰਗਾਂ ਨੂੰ ਲੈ ਕੇ ਸਾਡਾ ਵਿਰੋਧ ਆ ਭਾਜਪਾ ਦੇ ਸਾਰੇ ਪੰਜਾਬ ਦੇ ਅੰਦਰ ਜਥੇਬੰਦੀਆਂ ਵੱਲੋਂ ਬਈ ਸਾਡੀਆਂ ਜਿਹੜੀਆਂ ਉਹ ਮੰਗਾਂ ਮੰਨੀਆਂ ਉਹ ਲਾਗੂ ਕਰੋ, ਨਹੀਂ ਅਸੀਂ ਕਿਤੇ ਵੀ ਜੇ ਉਦਘਾਟਨ ਕਰਦੇ ਨੇ ਜਾਂ ਇਹ ਕੋਈ ਫਾਰਮ ਭਰਦੇ ਆ ਇਹਨਾਂ ਦੇ ਉਮੀਦਵਾਰ ਜਾਂ ਪਿੰਡਾਂ 'ਚ ਆਉਂਦੇ ਆ, ਤਾਂ ਜਥੇਬੰਦੀਆਂ ਦਾ ਫੈਸਲਾ ਵੀ ਡਟ ਕੇ ਵਿਰੋਧ ਕਰਨਾ ਇਹਨਾਂ ਦਾ, ਪਿੰਡਾਂ 'ਚ ਵੜਨ ਨਹੀਂ ਦੇਣੇ। ਅਸੀਂ ਉਹਨਾਂ ਮੰਗਾਂ ਦੇ ਲੈ ਕੇ ਉਸੇ ਰੋਸ ਵਜੋਂ ਅੱਜ ਜਿਹੜਾ ਹੈਗਾ ਇੱਥੇ ਇਹਨਾਂ ਨੇ ਉਦਘਾਟਨ ਕਰਨਾ ਸੀ ਮਹਿਲ ਕਲਾਂ ਦੇ ਵਿੱਚ ਭਾਜਪਾ ਨੇ। ਇੱਥੇ ਬੀਬੀ ਘਨੌਰੀ ਵਰਗੀਆਂ ਬੈਠੇ ਨੇ ਇਹਨਾਂ ਦੇ ਨੇਤਾ ਜਿਹੜੇ, ਸਾਨੂੰ ਤਾਂ ਹੈਰਾਨ ਆ ਵੀ ਇਹ ਕੱਲ ਕਾਂਗਰਸ ਦੇ ਵਿੱਚ ਸੀਗੇ, ਅੱਜ ਇਹ ਡਰਦੇ ਵੀ ਈਡੀ ਸਾਨੂੰ ਫੜ ਨਾ ਲਵੇ। ਇਹ ਜਿੰਨੇ ਗਏ ਆ ਪਾਰਟੀਆਂ ਚੋਂ ਦਲ ਬਦਲੂ, ਇਹ ਸਾਰਾ ਜਿਹੜਾ ਇਹ ਫੰਡ ਬਾਉਂਡ ਆ ਜਿਹੜਾ ਇਹਨਾਂ ਦੇ ਵੱਡੇ ਘਪਲੇ ਕੀਤੇ ਆ। ਇਹ ਡਰਦੇ ਹੁਣ ਸੀਬੀਆਈ ਤੋਂ ਤੇ ਈਡੀ ਤੋਂ ਡਰਦੇ ਹੁਣ ਭਾਜਪਾ ਦੀ ਬੁੱਕਲ 'ਚ ਵੜਦੇ ਆ। ਇਸ ਕਰਕੇ ਸਾਰੇ ਅਸੀਂ ਮੋਦੀ ਨੂੰ, ਭਾਜਪਾ ਨੂੰ ਸਵਾਲ ਕਰਦੇ ਆ, ਇਹ ਜਿਹੜੇ ਜਿਨ੍ਹਾਂ ਦੇ ਘਪਲੇ ਕੀਤੇ ਆ, ਜਿਨ੍ਹਾਂ ਨੇ ਮੋਟਾ ਪੈਸਾ ਲਿਆ ਤੇ ਇਹਨਾਂ ਦੇ ਮਹਿਲ ਸਾਰੇ ਆ ਬਾਹਰ, ਇਹਨਾਂ ਦੇ ਹੋਟਲ ਆ, ਮਕਾਨ ਨੇ, ਪ੍ਰਾਪਰਟੀਆਂ ਨੇ, ਅੱਜ ਕੀ ਇਹ ਭਾਜਪਾ ਜਨਤਾ ਪਾਰਟੀ ਚ ਆ ਕੇ ਇਹ ਸੱਚੇ ਬਣ ਗਏ? ਅੱਜ ਇਹ ਸਾਫ਼ ਹੋ ਗਏ, ਅੱਜ ਇਹ ਭ੍ਰਿਸ਼ਟਾ ਮੁਕਤ ਹੋ ਗਏ। ਅੱਜ ਮੋਦੀ ਆ ਜਿਹੜਾ, ਭਾਜਪਾ ਦੇ ਸਰਕਾਰ ਜਿੰਨਾ ਇਹ ਸਾਰਾ ਘਪਲੇਬਾਜ਼ ਸੀ, ਸਾਰੇ ਅੱਜ ਮੋਦੀ ਦੀ ਬੁੱਕਲ ਦੇ ਵਿੱਚ ਛੁਪ ਰਹੇ ਆ ਡਰਦੇ। ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਉਮੀਦ ਆ ਹੋਰ ਵੀ ਜਾਣਗੇ ਅਕਾਲੀ ਕਾਂਗਰਸੀਆਂ ਦੇ ਵਿੱਚੋਂ, ਆਪ ਦੇ ਵਿੱਚੋਂ ਭੱਜ ਕੇ ਜਾਣਗੇ ਇੱਧਰ। ਇਸ ਕਰਕੇ ਇਹ ਲੋਕਾਂ ਨੂੰ ਸਮਝਣਾ ਚਾਹੀਦਾ ਵੀ ਜਿਹੜਾ ਆ ਬੀਬੀ ਘਨੌਰੀ ਬੈਠੀ ਆ, ਇਹ ਕੱਲ ਕਾਂਗਰਸ ਦੇ ਵਿੱਚ ਸੀ। ਅਸੀਂ ਤਾਂ ਮੰਨਦੇ ਐਡੇ ਬੇਸ਼ਰਮ ਲੋਕ ਆ ਯਾਰ, ਅਸੀਂ ਉਹੀ ਮਰ ਗਏ ਜੇ ਅਸੀਂ ਕਿਸੇ ਦੇ ਘਰੇ ਜੇ ਰੁੱਸ ਗਏ, ਜੇ ਅਸੀਂ ਕਿਸੇ ਗੁਆਂਢੀ ਦੇ ਜਾ ਕੇ ਰੋਟੀ ਖਾ ਗਏ ਤਾਂ ਸਾਡਾ ਮਰਨ ਹੋ ਜਾਂਦਾ। ਇਹ ਐਡੇ ਬੇਸ਼ਰਮ ਲੋਕ ਆ, ਇਹਨਾਂ ਨੂੰ ਸ਼ਰਮ ਹੀ ਹੈ ਨਹੀਂ ਵੀ ਅਸੀਂ ਆਪਦੀ ਪਾਰਟੀ ਛੱਡ ਕੇ ਚਲੇ ਗਏ। ਇਸ ਕਰਕੇ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਜਿੰਨਾ ਚਿਰ ਇਲੈਕਸ਼ਨ ਚੱਲੂਗੀ ਅਸੀਂ ਡਟ ਕੇ ਵਿਰੋਧ ਕਰਾਂਗੇ। ਸਾਡੇ ਮੇਨ ਏਜੰਡੇ ਤੇ ਭਾਜਪਾ ਸਰਕਾਰ ਆ। ਸਾਨੂੰ ਪਤਾ ਵੀ ਜੇ ਭਾਜਪਾ ਸਰਕਾਰ ਆ ਗਈ ਇੱਥੇ ਹਿੰਦੂ ਰਾਸ਼ਟਰਵਾਦ ਬਣੂਗਾ, ਜਿਹੜੇ ਦਲਿਤ ਨੇ ਉਹਨਾਂ ਦਾ ਘਾਣ ਹੋਊਗਾ, ਸਾਡੇ ਸਿੱਖਾਂ ਨੂੰ ਵੀ ਇਹ ਹਿੰਦੂ ਬਣਾਉਣਗੇ। ਜਿਵੇਂ ਅੱਜ ਕਸ਼ਮੀਰ ਦੇ ਵਿੱਚ ਤਿੰਨ ਸੌ ਸੱਤਰ ਧਾਰਾ ਤੋੜ ਕੇ ਅੱਜ ਉਹਨਾਂ ਸਾਡੇ ਮੁਸਲਮਾਨ ਵੀਰਾਂ ਨੂੰ ਪਹਿਲੇ ਨਿਸ਼ਾਨੇ ਤੇ ਲਿਆ ਗਾ। ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਵਿਰੋਧ ਕਰਨ ਆਏ ਆ ਤੇ ਜਾਰੀ ਰੱਖਾਂਗੇ ਵਿਰੋਧ।
ਥਾਂ ਕੁੱਟਮਾਰ ਵਧੀ ਹੋਈ ਹੈ। ਇਸ ਤੇ ਜੇ ਕੋਈ ਠੱਲ ਪਾ ਸਕਦਾ ਤਾਂ ਬੀਜੇਪੀ ਪਾ ਸਕਦੀ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਔਰ ਨਰਿੰਦਰ ਮੋਦੀ ਜੀ ਪਾ ਸਕਦੇ ਨੇ। ਇਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਬਹੁਤ ਹਵਾ ਸਾਰੇ ਦੇਸ਼ 'ਚ। ਸਰਕਾਰ ਵੀ ਭਾਰਤੀ ਜਨਤਾ ਪਾਰਟੀ ਬਣਾਉਣ ਜਾ ਰਹੀ ਹੈ। ਮੋਦੀ ਜੀ ਨੇ ਨਾਅਰਾ ਦਿੱਤਾ ਚਾਰ ਸੌ ਪਾਰ, ਔਰ ਸਾਡਾ ਕੱਲਾ ਕੱਲਾ ਵਰਕਰ ਉਸ ਤੇ ਪਹਿਰਾ ਦੇ ਕੇ ਪੂਰੇ ਜੋਸ਼ ਤੇ ਖਰੋਸ਼ ਨਾਲ ਲੱਗਿਆ ਹੋਇਆ ਹੈ। ਪੰਜਾਬ 'ਚ ਵੀ ਅਸੀਂ ਇਤਿਹਾਸ ਸਿਰਜਾਂਗੇ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਪਾਵਾਂਗੇ।
ਕਿਸਾਨਾਂ ਵੱਲੋਂ ਜਿਹੜਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਕੀ ਕਹਿਣਾ ਚਾਹੋਗੇ? ਅੱਜ ਮਹਿਲ ਕਲਾਂ ਦਫ਼ਤਰ ਖੋਲ੍ਹਿਆ, ਉੱਥੇ ਵੀ ਕਿਸਾਨਾਂ ਵੱਲੋਂ ਜਿਹੜਾ ਵਿਰੋਧ ਦੇ ਨਾਅਰੇ ਲਾਏ ਜਾ ਰਹੇ ਆ।
ਦੇਖੋ, ਕਿਸਾਨ ਸਾਡੇ ਆਪਦੇ ਨੇ, ਸਾਡੇ ਭਰਾ ਨੇ, ਸਾਡੇ ਚੋਂ ਹੀ ਨੇ। ਸਾਰੇ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ। ਜੇ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਨਾਲ ਨੇ ਤਾਂ ਮੈਂ ਸਮਝਦਾ ਤਾਂ ਹੀ ਅਸੀਂ ਦੇਸ਼ 'ਚ ਔਰ ਸਾਰੀਆਂ ਸਟੇਟਾਂ 'ਚ ਬਾਰ-ਬਾਰ ਸਰਕਾਰ ਬਣਾਉਂਦੇ ਹਾਂ। ਪੰਜਾਬ 'ਚ ਅਸੀਂ ਪਹਿਲਾਂ ਗਠਬੰਧਨ ਸੀ, ਅਕਾਲੀ ਦਲ ਨਾਲ ਲੜਦੇ ਸੀ, ਹੁਣ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਲੜ ਰਹੀ ਹੈ। ਤੁਸੀਂ ਵੀ ਸਾਰੇ ਪ੍ਰੈਸ ਵਾਲੇ ਵੀਰੋ ਰੋਜ਼ ਦੇਖਦੇ ਹੋ ਕਿ ਭਾਰਤੀ ਜਨਤਾ ਪਾਰਟੀ ਇੰਨੀ ਤੇਜ਼ੀ ਨਾਲ ਉੱਭਰ ਰਹੀ ਹੈ ਪੰਜਾਬ 'ਚ, ਔਰ ਆਉਣ ਵਾਲੇ ਸਮੇਂ 'ਚ ਅਸੀਂ ਇਤਿਹਾਸ ਸਿਰਜਾਂਗੇ। ਜਿਹੜੀ ਕਿਸਾਨ ਭਰਾਵਾਂ ਦੀ ਗੱਲ ਰਹੀ ਤਾਂ ਕੁਛ ਜੇ ਕਿਸਾਨ ਯੂਨੀਅਨਾਂ ਦੀ ਗੱਲ ਕਰੀਏ ਆਪਾਂ, ਉਹਦੇ ਨਾਲ ਸਾਰੇ ਕਿਸਾਨਾਂ ਦੀ ਗੱਲ ਨਹੀਂ ਹੋ ਜਾਂਦੀ। ਜਿੱਥੇ ਆਪਾਂ ਖੜੇ ਆ, ਮੇਰੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਕਿਸਾਨ ਭਰਾ ਨੇ। ਇਹਨਾਂ ਕੋਲ ਵੀ ਪੈਲੀਆਂ ਨੇ, ਖੇਤੀ ਕਰਦੇ ਨੇ, ਡੰਗਰ ਪਸ਼ੂ ਰੱਖਦੇ ਨੇ, ਇਹ ਵੀ ਕਿਸਾਨੀ ਕਰਦੇ ਨੇ। ਸੋ ਕੁਝ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਆਵੇ, ਡਬਲ ਇੰਜਣ ਦੀ ਸਰਕਾਰ ਆਵੇ, ਇੱਥੇ ਡਿਵੈਲਪਮੈਂਟ ਹੋਵੇ, ਔਰ ਇਹ ਸਾਰੀਆਂ ਵਿਰੋਧੀ ਪਾਰਟੀਆਂ ਜਾਣਦੀਆਂ ਨੇ ਕਿ ਜੇ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਗਈ ਤਾਂ ਫਿਰ ਉਹ ਛੇਤੀ ਜਾਣ ਵਾਲੀ ਨਹੀਂ ਹੈ, ਕਿਉਂਕਿ ਇਮਾਨਦਾਰ ਸਰਕਾਰ, ਇਮਾਨਦਾਰ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਇਸ ਕਰਕੇ ਜੋ ਕਿਸਾਨ ਨੇ ਉਹ ਸਾਰੇ ਸਾਡੇ ਨਾਲ ਨੇ।
ਸਾਰੇ ਆਪਣੇ ਪ੍ਰਧਾਨ ਜੀ ਨੇ ਵੀ ਦੱਸਿਆਗਾ ਵੀ ਅੱਜ ਭਾਰਤੀ ਜਨਤਾ ਪਾਰਟੀ ਦੀ ਬਹੁਤ ਵੱਡੀ ਪੰਜਾਬ ਵਿੱਚ ਲਹਿਰ ਆ, ਲਹਿਰ ਹੈਗੀ, ਕਿਉਂਕਿ ਤੀਜੀ ਵਾਰ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਫੇਰ ਆਪਣਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਦੂਜੀ ਗੱਲ ਤੁਸੀਂ ਕਿਸਾਨਾਂ ਦੀ ਕੀਤੀ ਹੈ। ਦੇਖੋ ਕਿਸਾਨ, ਅਸੀਂ ਵੀ ਕਿਸਾਨ ਆ, ਸਾਰੇ ਜਿੱਥੇ ਤੇ ਖੜੇ ਅਸੀਂ ਸਾਰੇ ਕਿਸਾਨ। ਜਿਹੜਾ ਕਿਸਾਨ ਹੈਗਾ, ਦੇਖੋ ਇੱਕ ਅੰਨਦਾਤਾ ਮੰਨਿਆ ਗਿਆ ਹੈਗਾ। ਮੈਂ ਕਈ ਵਾਰ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਮੋਦੀ ਸਾਹਿਬ ਦਾ ਕਿਸਾਨਾਂ ਨੂੰ ਜੋ ਕੁਝ ਦੇ ਰਹੇ ਨੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਤੁਹਾਨੂੰ ਇਹਨਾਂ ਨੇ ਕਿਸਾਨਾਂ ਦੇ ਖਾਤੇ ਵਿੱਚ ਹਜ਼ਾਰ ਰੁਪਈਆ ਪਾਉਂਦੇ ਨੇ, ਚਾਹੇ ਕਿਸਾਨ। ਦੂਜੀ ਗੱਲ ਇਹ ਆ ਵੀ ਮੋਦੀ ਸਾਹਿਬ ਨੂੰ ਗਾਲਾਂ ਕੱਢੀ ਜਾਂਦੇ, ਗਾਲਾਂ ਕੱਢੀ ਜਾਂਦੇ, ਕੋਈ ਗੱਲ ਚੰਗੀ ਗੱਲ ਨਹੀਂ, ਕਿਉਂਕਿ ਸਾਡੇ ਹਿੰਦੁਸਤਾਨ ਦੇ ਪ੍ਰਧਾਨ ਨੇ ਜਿਹੜੇ ਕਿ ਤੀਜੀ ਵਾਰ ਫੇਰ ਪ੍ਰਧਾਨ ਮੰਤਰੀ ਜਾ ਰਹੇ ਨੇ। ਅੱਜ ਜਿਹੜੀ ਇਹ ਲਹਿਰ ਹੈਗੀ, ਤੁਸੀਂ ਦੇਖੀ ਆ, ਸਾਰੇ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਦਾ ਨਾਂ ਲੈ ਰਹੇ ਨੇ ਵੀ ਮੋਦੀ ਸਾਹਿਬ ਦੁਬਾਰਾ ਫੇਰ ਬਣੋ, ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਫੇਰ ਇੱਥੇ ਜਿੱਤਾਂਗੇ। ਇਹ ਤੁਹਾਡਾ ਸਾਡਾ ਤੁਸੀਂ ਦੇਖ ਲਓ, ਸਾਨੂੰ ਮਿਲ ਲਓ, ਕਿਉਂਕਿ ਅਸੀਂ ਦੇਖਿਆ ਵੀ ਲੋਕਾਂ ਨੇ ਆ ਜਿਹੜੀ ਆਮ ਆਦਮੀ ਪਾਰਟੀ ਸੀ ਤਾਂ ਆਮ ਆਦਮੀ ਬਣ ਕੇ ਬਦਲਾਅ ਬਦਲਾਅ, ਅੱਜ ਉਹ ਬਦਲਾਅ ਨੇ ਸਾਡੇ ਲੋਕਾਂ ਦਾ ਕਿੰਨਾ ਨੁਕਸਾਨ ਕੀਤਾ ਗਾ। ਡਾਕੇ, ਚੋਰੀਆਂ, ਹੋਰ ਕੁੜੀਆਂ ਬਾਹਰ ਨਹੀਂ ਜਾ ਸਕਦੀਆਂ। ਜੇ ਕੋਈ ਸਾਡਾ ਕੋਈ ਗਰੀਬ ਬੰਦੇ ਕੋਲ ਮੋਬਾਇਲ ਆ, ਉਹ ਖੋਹ ਲੈਂਦੇ ਨੇ। ਇਹ ਕੋਈ ਸਾਡੇ ਇੱਥੇ ਕੋਈ ਲਾਅ ਆਰਡਰ ਹੈ ਨਹੀਂ ਗਾ, ਬਿਲਕੁਲ ਨਹੀਂ ਹੈਗਾ, ਖਤਮ ਹੋਇਆ ਹੈਗਾ। ਇਹ ਸਰਕਾਰ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ।
ਦਫ਼ਤਰ ਸ਼ੁਰੂ ਹੁੰਦਿਆਂ ਦੀ ਜਿਹੜੇ ਨਾਅਰੇਬਾਜ਼ੀ ਸ਼ੁਰੂ ਹੋ ਚੁੱਕੀ ਹੈ। ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਜਿਹੜੇ ਦਫ਼ਤਰ ਦਾ ਜੀ ਉਦਘਾਟਨ ਨਹੀਂ ਹੋਣ ਦੇਣਾ, ਪਰ ਉਦਘਾਟਨ ਤੁਸੀਂ ਬੜੀ ਜੋਸ਼ ਖਰੋਸ਼ ਨਾਲ ਕੀਤਾ ਗਾ, ਕੀ ਕਹਿਣਾ ਚਾਹੋਗੇ?
ਮੈਂ ਉਹ ਕਹਿਣਾ, ਦੇਖੋ, ਮੈਂ ਆਪ ਕਿਸਾਨਾਂ ਦਾ ਪੁੱਤ ਹਾਂ, ਕਿਸਾਨ ਮੇਰੇ ਭਰਾ ਨੇ। ਇਹਨਾਂ ਦੀਆਂ ਸਮੱਸਿਆਵਾਂ, ਕਿਉਂਕਿ ਮੈਂ ਪਹਿਲਾਂ ਪਾਰਟੀਆਂ ਦੇ ਵਿੱਚ ਜਿਨ੍ਹਾਂ 'ਚ ਮੈਂ ਹਿੱਸਾ ਲਿਆ, ਅੱਜ ਤੱਕ ਅਕਾਲੀ ਦਲ ਦੇ ਵਿੱਚ ਵੀ ਮੈਂ ਰਿਹਾ, ਪਰ ਉਹਨਾਂ ਨੇ ਕਿਸਾਨਾਂ ਦੀ ਕਦੇ ਵੀ ਨਾ ਮਜ਼ਦੂਰਾਂ ਦੀ ਗੱਲ ਮੈਨੂੰ ਚੰਗੀ ਨਹੀਂ ਲੱਗੀ ਵੀ ਉਹ ਇਹਨਾਂ ਦੇ ਵਿੱਚ ਸੁਹਿਰਦ ਨੇ। ਮੈਂ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੀਆਂ ਪਾਰਟੀਆਂ ਆਪਾਂ ਦੇਖ ਚੁੱਕੇ ਹਾਂ, ਮੈਨੂੰ ਤਸੱਲੀ ਹੈ ਬਈ ਜਿਹੜੀ ਮੋਦੀ ਸਰਕਾਰ ਹੈ ਨਾ, ਇਹ ਕਿਸਾਨਾਂ ਦੇ ਮਸਲੇ ਹੱਲ ਕਰੂ। ਕਿਉਂ? ਜੇ ਇਹ ਇੱਕ ਨੁਮਾਇੰਦਾ ਨੂੰ ਜਿਹੜਾ ਚੁਣਨਾ, ਅਸੀਂ ਉਹਨੂੰ ਜ਼ਿੰਮੇਵਾਰੀ ਦਈਏ। ਅੱਜ ਕਿਸਾਨ ਵੀ ਸਾਰੇ ਰਲ ਕੇ ਸਵਾਕ ਦੇ ਨਾਲ ਇੱਕ ਮੋਦੀ ਦੇ ਜਿਹੜਾ ਕੋਈ ਨੁਮਾਇੰਦਾ ਆਉਂਦਾ ਬੀਜੇਪੀ ਦਾ, ਉਹਨੂੰ ਵੋਟਾਂ ਰਲ ਕੇ ਪਾਉਣ, ਉਹਨੂੰ ਕਾਮਯਾਬ ਕਰਨ। ਸਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਅਸੀਂ ਉਹ ਤੋਂ ਜ਼ਿੰਮੇਵਾਰੀ ਲਵਾਂਗੇ। ਤੂੰ ਸਾਡੇ ਮਸਲੇ ਹੱਲ ਤੈਂ ਕਰਨੇ ਆ, ਧਰਨਿਆਂ ਦਾ ਜ਼ਿੰਮੇਵਾਰ ਤੂੰ ਹੈ। ਅਸੀਂ ਨੁਮਾਇੰਦੇ ਨੂੰ ਪੁੱਛਾਂਗੇ, ਸਾਡੇ ਲਈ ਉਹ ਧਰਨੇ ਲਾਉਂਦਾ, ਉੱਥੇ ਜਾ ਕੇ ਸਾਡੀਆਂ ਮੰਗਾਂ ਪੂਰੀਆਂ ਕਰਦਾ, ਅਸੀਂ ਉਹ ਤੋਂ ਜਵਾਬਦੇਹ ਹੋਵਾਂਗੇ। ਇਸ ਕਰਕੇ ਸਾਡੇ ਜਵਾਬਦੇਹ ਸਾਡੇ ਨੁਮਾਇੰਦੇ ਹੋਣਗੇ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜੇ ਨੁਮਾਇੰਦਾ ਅਸੀਂ ਸਵਾਕ ਨਾ ਚੁਣੀਏ। ਮੈਂ ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਸਾਰੇ ਆਓ ਰਲ ਕੇ ਮੇਰੇ ਦੇ ਨਾਲ, ਆਪਾਂ ਇੱਕ ਨੁਮਾਇੰਦੇ ਨੂੰ ਜਿਹਨੂੰ ਚੁਣੀਏ ਉਹਨੂੰ ਜ਼ਿੰਮੇਵਾਰੀ ਦਈਏ ਔਰ ਉਸੇ ਨੂੰ ਹੀ ਆਪਾਂ ਜਵਾਬਦੇਹ ਬਣਾਈਏ। ਆਪਾਂ ਬਾਹਰ ਦੂਸਰੀਆਂ ਪਾਰਟੀਆਂ ਤਾਂ ਸਾਰੀਆਂ ਦੇਖ ਲਈਆਂ, ਹੁਣ ਇਹ ਪਾਰਟੀ ਨੂੰ ਜ਼ਰੂਰ ਦੇਖਣਾ ਚਾਹੀਦਾ। ਬਸ ਮੇਰੇ ਕੋਲ ਤਾਂ ਇਹੀ ਬੇਨਤੀ ਹੈ। ਮੈਂ ਕਿਸਾਨਾਂ ਦੇ ਹੱਕ 'ਚ ਹਾਂ, ਮੈਂ ਕਿਸਾਨ ਦਾ ਕਿਉਂਕਿ ਬੁਲਾਰਾ ਮੈਂ ਮੁੱਖ ਪੰਜਾਬ ਸਟੇਟ ਦਾ, ਇਸ ਕਰਕੇ ਮੈਂ ਪੰਜਾਬ ਦੇ ਕਿਸਾਨਾਂ ਦੀ ਹੀ ਗੱਲ ਕਰਨੀ ਹੈ, ਮੇਰੇ ਨਾਲ ਹੀ ਆਉਣ। ਧੰਨਵਾਦ।
ਤੇ ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਤਦ ਤੱਕ ਦਿਓ ਇਜਾਜ਼ਤ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।